ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ। ਹੇ ਪ੍ਰਭੂ, ਜੋ ਕੁਝ ਦਿਸ ਰਿਹਾ ਹੈ, ਜੋ ਕੁਝ ਸੁਣ ਰਿਹਾ ਹੈ, ਸਭ ਤੇਰੀ ਕਲਾ ਹੈ। ਇਹ ਸਾਰਾ ਕੁਝ ਤੇਰੇ ਭਾਣੇ ਵਿੱਚ ਹੋ ਰਿਹਾ ਹੈ। ਇਹ ਸਾਰਾ ਕੁਝ ਤੇਰੇ ਸੁੱਖਾਂ ਦਾ ਮੂਲ ਹੈ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਕੁਦਰਤ ਵੱਲੋਂ ਦਿੱਤੇ ਖਜ਼ਾਨੇ, ਜਿਸ ਤਰ੍ਹਾਂ ਇਹ ਕੁਦਰਤ ਦਾ ਸ਼ਬਦ ਆਪਾਂ ਨੇ ਸਰਵਣ ਕੀਤਾ ਹੈ, ਕੁਦਰਤ ਵੱਲੋਂ ਸਾਨੂੰ ਇਹ ਜੀਵਨ ਜੋ ਦਾਨ ਦੇ ਰੂਪ ਵਿੱਚ ਦਿੱਤਾ ਹੈ, ਅਸੀਂ ਉਹਨੂੰ ਵਧੀਆ ਜ਼ਿੰਦਗੀ ਜਿਉਣ ਲਈ ਕੁਦਰਤ ਵੱਲੋਂ ਦਿੱਤੇ ਹੋਏ ਖਜ਼ਾਨੇ ਹਨ, ਜਿਨ੍ਹਾਂ ਬਾਰੇ ਆਪਾਂ ਗੱਲ ਕਰਾਂਗੇ। ਉਹਨਾਂ ਨੂੰ ਸੇਵਨ ਕਰਕੇ ਅਸੀਂ ਇੱਕ ਵਧੀਆ ਜ਼ਿੰਦਗੀ ਜਿਉ ਸਕਦੇ ਹਾਂ। ਇਸ ਸਾਇੰਸ ਦੀ ਦੁਨੀਆ ਵਿੱਚ ਅਸੀਂ ਬਹੁਤ ਹੀ ਬਿਜੀ ਲਾਈਫ ਜੀ ਰਹੇ ਹਾਂ। ਦੌੜ ਭੱਜ ਦੀ ਜ਼ਿੰਦਗੀ ਵਿੱਚ ਕਿਸੇ ਕੋਲ ਟਾਈਮ ਹੀ ਨਹੀਂ। ਘਰ ਦੇ ਕੰਮ, ਦਫ਼ਤਰ ਦੇ ਕੰਮ, ਬਿਜ਼ਨਸ ਦੇ ਕੰਮ, ਬੱਚਿਆਂ ਦੀ ਦੇਖਭਾਲ ਅਤੇ ਹੋਰ ਬਹੁਤ ਤਰ੍ਹਾਂ ਦਾ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਹਨ। ਲੇਕਿਨ ਹਰ ਕੋਈ ਇੱਕ ਵਧੀਆ ਜ਼ਿੰਦਗੀ ਜਿਉਣਾ ਚਾਹੁੰਦਾ ਹੈ। ਇੱਕ ਚੰਗਾ ਜੀਵਨ ਜੀਣ ਲਈ ਅਸੀਂ ਕੁਦਰਤ ਵੱਲੋਂ ਤੋਹਫੇ ਵਿੱਚ ਮਿਲੇ ਫਰੂਟ, ਡਰਾਈ ਫਰੂਟ, ਜਿਨ੍ਹਾਂ ਨੂੰ ਅਸੀਂ ਸਹੀ ਤਰੀਕੇ ਨਾਲ ਸੇਵਨ ਕਰਕੇ ਆਪਣੀ ਸਿਹਤ ਨੂੰ ਵਧੀਆ ਸੰਭਾਲ ਸਕਦੇ ਹਾਂ। ਅੱਜ ਅਸੀਂ ਚਾਰ ਡਰਾਈ ਫਰੂਟ ਜਿਨ੍ਹਾਂ ਦੀ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਵਿੱਚੋਂ ਬਦਾਮ, ਅੰਜੀਰ, ਅਖਰੋਟ ਅਤੇ ਕਿਸ਼ਮਿਸ਼, ਜੋ ਆਮ ਘਰਾਂ ਦੇ ਵਿੱਚ ਆਸਾਨੀ ਨਾਲ ਮਿਲ ਜਾਂਦੇ ਹਨ। ਇਹਨਾਂ ਨੂੰ ਕਿਸ ਤਰੀਕੇ ਨਾਲ ਅਸੀਂ ਖਾਣਾ ਹੈ, ਕਦੋਂ ਖਾਣਾ ਹੈ ਅਤੇ ਕਿੰਨੀ ਮਾਤਰਾ ਵਿੱਚ ਖਾਣਾ ਹੈ, ਸੇਵਨ ਕਰਨ ਦਾ ਤਰੀਕਾ ਅਤੇ ਉਮਰ ਦੇ ਹਿਸਾਬ ਨਾਲ ਇਸ ਦੀਆਂ ਜੋ ਪ੍ਰਾਪਤੀਆਂ ਹਨ, ਕਿੱਦਾਂ ਕਿੱਦਾਂ ਇਹ ਛੋਟੀ ਉਮਰ ਵਾਲਿਆਂ ਵਾਸਤੇ ਕਿੱਦਾਂ ਕੰਮ ਕਰਦਾ ਹੈ ਔਰ ਵੱਡੀ ਉਮਰ ਵਾਲਿਆਂ ਵਾਸਤੇ ਕੀ ਵਰਦਾਨ ਹੈ, ਇਹ ਸਾਰਾ ਕੁਝ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਚਾਰ ਪੰਜ ਬਦਾਮ ਗਿਰੀਆਂ ਇੱਕ ਬੰਦੇ ਵਾਸਤੇ, ਚਾਰ ਪੰਜ ਬਦਾਮ ਗਿਰੀਆਂ, ਦੋ ਅੰਜੀਰ, ਦੋ ਪੀਸ ਅਖਰੋਟ, 6-7 ਪੀਸ ਕਿਸ਼ਮਿਸ਼। ਇਹ ਇੱਕ ਇਨਸਾਨ ਵਾਸਤੇ। ਔਰ ਬੱਚਿਆਂ ਵਾਸਤੇ ਦੋ ਤੋਂ ਤਿੰਨ ਬਦਾਮ ਗਿਰੀਆਂ ਪੀਸ, ਚਾਰ ਕਿਸ਼ਮਿਸ਼ ਦੇ ਪੀਸ, ਅੱਧੀ ਅੰਜੀਰ ਅਤੇ ਇੱਕ ਅਖਰੋਟ। ਇਹ ਬੱਚਿਆਂ ਵਾਸਤੇ ਹੈ। ਇਸ ਨੂੰ ਅਸੀਂ ਰਾਤ ਨੂੰ ਸਾਫ਼ ਪਾਣੀ ਨਾਲ ਧੋ ਕੇ ਚੀਨੀ ਦੇ ਬਰਤਨ ਦੇ ਵਿੱਚ ਭਿਉਂ ਕੇ ਰੱਖ ਦੇਣਾ ਹੈ ਸੌਣ ਵੇਲੇ। ਸਵੇਰੇ ਉੱਠ ਕੇ ਇਹਨਾਂ ਡਰਾਈ ਫਰੂਟਾਂ ਨੂੰ ਸਾਫ਼ ਪਾਣੀ ਨਾਲ ਧੋ ਲੈਣਾ ਹੈ। ਸਭ ਤੋਂ ਪਹਿਲਾਂ ਅਸੀਂ ਬਦਾਮ ਗਿਰੀ ਨੂੰ ਛਿੱਲ ਲੈਣਾ ਹੈ, ਛਿਲਕਾ ਉਤਾਰ ਦੇਣਾ ਹੈ। ਉਸ ਤੋਂ ਬਾਅਦ ਇਹਨਾਂ ਨੂੰ ਵਾਰੀ-ਵਾਰੀ ਚਬਾ ਕੇ ਖਾਣਾ ਹੈ। ਜਿਸ ਤਰ੍ਹਾਂ ਅੰਜੀਰ ਨੂੰ ਤੁਸੀਂ ਪਹਿਲਾਂ ਖਾ ਲਓ, ਖਾਣ ਵਿੱਚ ਸਵਾਦਿਸ਼ਟ ਹੁੰਦੀ ਹੈ, ਮਿੱਠੀ ਹੁੰਦੀ ਹੈ। ਬਦਾਮ ਗਿਰੀ ਬਹੁਤ ਸਵਾਦਿਸ਼ਟ ਹੁੰਦੀ ਹੈ, ਅਖਰੋਟ ਵੀ ਸਵਾਦਿਸ਼ਟ ਹੁੰਦਾ, ਕਿਸ਼ਮਿਸ਼ ਵੀ ਮਿੱਠੀ ਹੁੰਦੀ ਹੈ। ਇਸ ਨੂੰ ਅਸੀਂ ਚਬਾ ਚਬਾ ਕੇ ਖਾਣਾ ਖਾਲੀ ਪੇਟ ਸਵੇਰੇ ਉੱਠਦੇ ਸਾਰ ਹੀ, ਔਰ ਬੱਚਿਆਂ ਨੂੰ ਵੀ ਇਸੇ ਤਰੀਕੇ ਨਾਲ ਹੀ ਖਵਾਉਣਾ ਹੈ ਖਾਲੀ ਪੇਟ, ਜਿਸ ਦੇ ਖਾਣ ਨਾਲ, ਸੇਵਨ ਕਰਨ ਨਾਲ ਸਰੀਰਕ ਕਮਜ਼ੋਰੀ ਦੂਰ ਹੁੰਦੀ ਹੈ, ਸਰੀਰ ਦੀ ਥਕਾਵਟ ਦੂਰ ਹੋ ਜਾਂਦੀ ਹੈ, ਖੂਨ ਦੀ ਕਮੀ ਨੂੰ ਪੂਰਾ ਕਰਦਾ ਹੈ, ਲੱਕ ਦਰਦ, ਮੋਢਿਆਂ ਦਾ ਦਰਦ, ਗੋਡਿਆਂ ਦਾ ਦਰਦ ਠੀਕ ਕਰਦਾ ਹੈ, ਲੀਵਰ ਦੀ ਗਰਮੀ ਨੂੰ ਇਹ ਦੂਰ ਕਰ ਦਿੰਦਾ ਹੈ। ਜੋ ਸਰੀਰ ਦੇ ਵਿੱਚ ਕੈਲਸ਼ੀਅਮ ਦੀ ਘਾਟ ਹੁੰਦੀ ਹੈ, ਉਹਦੀ ਇਹ ਪੂਰਤੀ ਕਰਦਾ ਹੈ। ਔਰ ਸਾਡੇ ਸਰੀਰ ਦੀ ਪਾਚਨ ਕਿਰਿਆ ਜੋ ਕਿ ਇੱਧਰ ਉੱਧਰ ਦੀਆਂ ਚੀਜ਼ਾਂ ਖਾਣ ਨਾਲ ਖਰਾਬ ਹੋ ਜਾਂਦੀ ਆ, ਉਹਨੂੰ ਇਹ ਬਹੁਤ ਸਹੀ ਕਰ ਦਿੰਦਾ ਹੈ ਆਪਣੇ ਤਰੀਕੇ ਨਾਲ, ਕਿਉਂਕਿ ਡਰਾਈ ਫਰੂਟ ਪਾਚਨ ਕਿਰਿਆ ਦੇ ਨਾਲ ਨਾਲ ਸਰੀਰ ਦਾ ਰਿਸ਼ਟ ਪੁਸ਼ਟ ਜੋ ਸਿਸਟਮ ਹੈ, ਉਸ ਨੂੰ ਤੰਦਰੁਸਤ ਕਰਦਾ ਹੈ। ਬੱਚਿਆਂ ਦੀ ਸਰੀਰਕ ਗਰੋਥ ਨੂੰ ਵਧਾਉਂਦਾ ਹੈ, ਬੱਚਿਆਂ ਦੀ ਦਿਮਾਗ ਦੀ ਉਪਜ ਯਾਦਾਸ਼ਤ ਨੂੰ ਵਧਾਉਂਦਾ ਹੈ ਔਰ ਬੱਚਿਆਂ ਨੂੰ ਮੋਟਾਪਾ ਨਹੀਂ ਹੋਣ ਦਿੰਦਾ। ਇਹ ਡਰਾਈ ਫਰੂਟ ਬੇਸ਼ੱਕ ਇਹਨਾਂ ਦੀ ਤਸੀਰ ਥੋੜ੍ਹੀ ਗਰਮ ਹੁੰਦੀ ਹੈ, ਪਰ ਜਦੋਂ ਇਸ ਨੂੰ ਅਸੀਂ 10-12 ਘੰਟੇ ਪਾਣੀ ਵਿੱਚ ਭਿਉਂ ਕੇ ਰੱਖਾਂਗੇ ਤਾਂ ਇਹਨਾਂ ਨੂੰ ਖਾਣ ਦੇ ਨਾਲ ਮਿਹਦੇ 'ਚ ਵੀ ਗਰਮੀ ਨਹੀਂ ਹੁੰਦੀ ਤੇ ਸਗੋਂ ਮਿਹਦੇ ਦੀ ਗਰਮੀ ਨੂੰ ਖੁਦ ਦੂਰ ਕਰਦਾ ਹੈ। ਹਰ ਇੱਕ ਉਮਰ ਵਿੱਚ ਲੋਕਾਂ ਲਈ ਇਹ ਚਾਰੇ ਡਰਾਈ ਫਰੂਟ ਇੱਕ ਵਰਦਾਨ ਹਨ, ਜੋ ਕਿ ਸੇਵਨ ਕਰਕੇ ਇੱਕ ਵਧੀਆ ਜ਼ਿੰਦਗੀ ਜਿਉਣ ਵਿੱਚ ਸਹਾਈ ਹੁੰਦੇ ਹਨ। ਅਸੀਂ ਕੁਦਰਤ ਵੱਲੋਂ ਦਿੱਤੇ ਡਰਾਈ ਫਰੂਟਾਂ ਨੂੰ ਵੱਧ ਤੋਂ ਵੱਧ ਸੇਵਨ ਕਰਕੇ ਆਪਣੇ ਆਪਣੇ ਬੱਚਿਆਂ ਦੀ ਸਿਹਤ ਲਈ ਸਮਾਂ ਕੱਢ ਕੇ ਇੱਕ ਵੱਡਮੁੱਲੀ ਦਾਤ ਜੋ ਪਰਮਾਤਮਾ ਨੇ ਸਾਨੂੰ ਇਨਸਾਨੀ ਜਾਮਾ ਬਖਸ਼ਿਸ਼ ਕੀਤਾ ਹੈ, ਇਹਦੀ ਸੰਭਾਲ ਕਰ ਸਕਦੇ ਹਾਂ, ਕਿਉਂਕਿ ਇੱਕ ਵਧੀਆ ਇਨਸਾਨ ਵਧੀਆ ਸਿਹਤ ਲੈ ਕੇ ਘਰ ਦੇ ਕੰਮ, ਜ਼ਿੰਦਗੀ ਦੇ ਕੰਮ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਤਾਂ ਹੀ ਕਰ ਸਕਦਾ ਜੇ ਉਹਦੀ ਆਪਣੀ ਖੁਦ ਦੀ ਇੱਕ ਵਧੀਆ ਸਿਹਤ ਹੋਵੇਗੀ। ਇਸ ਲਈ ਇਹ ਕੁਦਰਤ ਵੱਲੋਂ ਦਿੱਤੇ ਹੋਏ ਸੋਮੇ, ਜੋ ਚਾਰੇ ਡਰਾਈ ਫਰੂਟ ਦੱਸੇ ਹਨ ਮੈਂ, ਬਦਾਮ, ਕਿਸ਼ਮਿਸ਼, ਅਖਰੋਟ ਅਤੇ ਅੰਜੀਰ, ਜੋ ਬੜੇ ਆਸਾਨੀ ਨਾਲ ਮਿਲ ਜਾਂਦੇ ਹਨ, ਕੋਈ ਜ਼ਿਆਦਾ ਕੋਸਟਲੀ ਵੀ ਨਹੀਂ ਹਨ। ਇਸ ਲਈ ਅਸੀਂ ਇਸ ਨੂੰ ਵਰਤ ਕੇ ਸਾਰੇ ਆਪਣੀ ਇੱਕ ਵਧੀਆ ਜ਼ਿੰਦਗੀ ਜਿਉਣ ਦੇ ਲਈ ਕੁਦਰਤ ਵੱਲੋਂ ਦਿੱਤਾ ਇਨਸਾਨੀ ਜਾਮਾ ਆਪਣੇ ਅਤੇ ਆਪਣੇ ਬੱਚਿਆਂ ਦੀ ਸਾਂਭ ਸੰਭਾਲ ਵਿੱਚ ਜਦੋਂ ਸਾਨੂੰ ਸਹਾਈ ਹੁੰਦਾ ਹੈ। ਇਸ ਲਈ ਗੁਰੂ ਪਿਆਰਿਓ, ਗੁਰੂ ਸਵਾਰਿਓ, ਕੁਦਰਤ ਵੱਲੋਂ ਦਿੱਤੀਆਂ ਇਹ ਵਰਦਾਨ ਚੀਜ਼ਾਂ ਆਪਾਂ ਜੋ ਆਪਾਂ ਨੂੰ ਵਿਰਸੇ ਵਿੱਚ ਮਿਲੀਆਂ ਹਨ, ਇਸ ਨੂੰ ਸਾਂਭ ਸੰਭਾਲ ਕਰੀਏ। ਇੱਕ ਅੱਛਾ ਜੀਵਨ ਜਿਉਣ ਲਈ ਵਧੀਆ ਖਾਣਾ ਖਾ ਕੇ ਇੱਕ ਆਪਣੀ ਵਧੀਆ ਸਿਹਤ ਤਿਆਰ ਕਰੀਏ। ਸਾਰਾ ਕੁਝ ਬੋਲਦਿਆਂ ਹੋਇਆਂ ਹੋਈਆਂ ਭੁੱਲਾਂ ਆਪ ਸੰਗਤ ਨੇ ਬਖਸ਼ ਦੇਣੀਆਂ ਹਨ, ਸਤਿਗੁਰ ਬਖਸ਼ਣ ਯੋਗ ਹਨ। ਇਸ ਲਈ ਇਹ ਚੀਜ਼ਾਂ ਵਰਤ ਕੇ ਆਪਾਂ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।